12 ਅਕਤੂਬਰ 1920 ਈਸਵੀ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਕੁਝ ਸਿੱਖ ਜਾਂਦੇ ਆ, ਜਿਨ੍ਹਾਂ ਦੇ ਵਿੱਚ ਭਾਈ ਮਹਿਤਾਬ ਸਿੰਘ ਬੀਰ, ਪ੍ਰੋਫੈਸਰ ਬਾਬਾ ਹਰਿਕ੍ਰਿਸ਼ਨ ਸਿੰਘ ਜੀ, ਤੇਜਾ ਸਿੰਘ ਜੀ ਭੁੱਚਰ, ਇਸੇ ਤਰ੍ਹਾਂ ਦੇ ਨਾਲ ਕਰਤਾਰ ਸਿੰਘ ਜੀ ਝੱਬਰ। ਇਹ ਸਿੱਖ ਜਿਹੜੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਜਾਂਦੇ ਆ ਤੇ ਅੱਗੋਂ ਪੁਜਾਰੀ ਕਹਿੰਦੇ ਆ ਕਿ ਜਿਹੜੇ ਨੀਵੀਂ ਜਾਤ ਦੇ ਲੋਕ ਹੈ, ਪਛੜੀਆਂ ਸ਼੍ਰੇਣੀਆਂ ਦੇ ਲੋਕ ਹੈ, ਇਹਨਾਂ ਦੀ ਦੇਗ 9 ਵਜੇ ਤੱਕ ਹੀ ਪ੍ਰਵਾਨ ਕੀਤੀ ਜਾ ਸਕਦੀ ਹੈ, ਬਾਅਦ ਵਿੱਚ ਇਹਨਾਂ ਦੀ ਦੇਗ ਪ੍ਰਵਾਨ ਨਹੀਂ ਹੋ ਸਕਦੀ। ਗੁਰੂ ਕੇ ਸਿੱਖਾਂ ਨੇ ਬੜੇ ਨਿਮਰ ਦੇ ਨਾਲ ਬੇਨਤੀ ਕੀਤੀ ਕਿ ਸਿੱਖੀ ਦੇ ਵਿੱਚ ਕੋਈ ਵੀ ਜਾਤ ਪਾਤ ਦਾ ਰੌਲਾ ਨਹੀਂ ਹੈਗਾ, ਕੋਈ ਊਚ ਨੀਚ ਜਿਹੜੀ ਉਹ ਨਹੀਂ ਹੈਗੀ, ਇਸ ਕਰਕੇ ਤੁਸੀਂ ਇਹਨਾਂ ਦੀ ਦੇਗ ਜਿਹੜੀ ਉਹ ਪ੍ਰਵਾਨ ਕਰ ਲਓ। ਪਰ ਅੱਗੋਂ ਪੁਜਾਰੀ ਜਿਹੜੇ ਉਹ ਅੜ ਜਾਂਦੇ, ਉਹ ਕਹਿੰਦੇ ਕਿ ਅਸੀਂ ਇਹਨਾਂ ਦੀ ਦੇਗ ਪ੍ਰਵਾਨ ਨਹੀਂ ਕਰਨੀ। ਉਸ ਵੇਲੇ ਸਮੁੱਚਾ ਪੰਥ ਜਿਹੜਾ ਇਕੱਠਾ ਹੋਇਆ ਸੀ, ਸਿੱਖਾਂ ਨੇ ਕਿਹਾ ਵੀ ਫਿਰ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛ ਲੈਂਦੇ ਹਾਂ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਅਰਦਾਸ ਕੀਤੀ ਤੇ ਅਰਦਾਸ ਕਰਨ ਤੋਂ ਬਾਅਦ ਮੁੱਖ ਵਾਕ ਲਿਆ ਗਿਆ। ਮੁੱਖ ਵਾਕ ਆਇਆ, ਨਿਗੁਣਿਆਂ ਨੂੰ ਆਪੇ ਬਖਸ਼ ਲੈ ਭਾਈ, ਸਤਿਗੁਰ ਕੀ ਸੇਵਾ ਲਾਏ। ਤਾਂ ਉਸ ਵੇਲੇ ਦੇ ਨਾਲ ਸਪਸ਼ਟ ਸੀ ਕਿ ਇਹ ਮੁੱਖ ਵਾਕ ਜਿਹੜੇ ਸਿੱਖ ਹੈ ਇਹਨਾਂ ਦੇ ਹੱਕ ਵਿੱਚ ਆਇਆ ਹੈ। ਤਾਂ ਉਸ ਵੇਲੇ ਸਿੱਖਾਂ ਨੇ ਜਿਹੜਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਝੁਕਾਇਆ, ਮਹਾਰਾਜ ਤੁਸੀਂ ਕਿੰਨੀ ਨੇੜੇ ਹੋ ਕੇ ਸਾਡੀ ਗੱਲ ਸੁਣੀ ਹੈ। ਫਿਰ ਪੁਜਾਰੀਆਂ ਨੂੰ ਮਜਬੂਰ ਹੋ ਕੇ ਇਹਨਾਂ ਸਿੱਖਾਂ ਦੀ ਅਰਦਾਸ ਕਰਨੀ ਪਈ ਔਰ ਅਰਦਾਸ ਕਰਨ ਤੋਂ ਬਾਅਦ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਵਰਤਾਉਣੀ ਪਈ। ਉਸ ਤੋਂ ਬਾਅਦ ਜਿਹੜੇ ਸਿੱਖ ਸਨ ਉਹ sri akal takht sahib ਤੇ ਪਹੁੰਚੇ। ਉੱਥੋਂ ਦੇ ਪੁਜਾਰੀ ਜਿਹੜੇ ਆ ਅਕਾਲ ਤਖਤ ਸਾਹਿਬ ਨੂੰ ਸੁੰਜਿਆਂ ਹੀ ਛੱਡ ਕੇ ਦੌੜ ਜਾਂਦੇ ਆ। ਫਿਰ 12 ਅਕਤੂਬਰ 1920 ਈਸਵੀ ਨੂੰ ਖਾਲਸੇ ਨੇ ਫੈਸਲਾ ਕੀਤਾ ਕਿ ਅੱਜ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦਾ ਪ੍ਰਬੰਧ, ਸੇਵਾ ਸੰਭਾਲ ਸਿੱਖ ਆਪੇ ਹੀ ਕਰਨਗੇ। ਉਸ ਵੇਲੇ ਫਿਰ ਇੱਕ ਜਿਹੜਾ ਜਥਾ ਬਣਾਇਆ ਜਾਂਦਾ, ਜਿਹੜਾ ਜਥਾ sri akal takht sahib ਦੀ ਸੇਵਾ ਸੰਭਾਲ ਵਾਸਤੇ ਨਿਯੁਕਤ ਕੀਤਾ ਜਾਂਦਾ ਹੈ ਔਰ ਇਸ ਜਥੇ ਦੇ ਜਥੇਦਾਰ ਤੇਜਾ ਸਿੰਘ ਭੁੱਚਰ ਜੀ ਨੂੰ ਲਾਇਆ ਜਾਂਦਾ ਹੈ। ਇਹ ਪਹਿਲੀ ਵਾਰ ਹੋਇਆ ਕਿ ਮਹੰਤਾਂ ਦੇ ਕੋਲੋਂ ਆਜ਼ਾਦ ਕਰਵਾ ਕੇ ਖਾਲਸੇ ਨੇ ਆਪ ਸ੍ਰੀ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੀ ਸੇਵਾ ਸੰਭਾਲ ਆਰੰਭ ਕੀਤੀ ਸੀ।